ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਕੁੰਜੀਆਂ। ਜਦੋਂ ਮਨੁੱਖ ਨੇ ਗਿਣਨਾ ਸਿੱਖਿਆ ਤਾਂ ਉਸਨੇ ਗਊਆਂ, ਘੋੜਿਆਂ ਆਦਿ ਨੂੰ ਨਹੀਂ ਗਿਣਿਆ। ਉਹ ਇੱਕ ਇੱਕ ਕਰਕੇ ਜੋੜੀ ਗਿਆ, ਜਿਸ ਨਾਲ ਉਸਨੂੰ ਅਗਲਾ ਹਿੰਦਸਾ ਪਤਾ ਚੱਲਦਾ ਗਿਆ ਅਤੇ ਉਸਨੂੰ ਵੱਡੀ ਅਤੇ ਨਿਰੰਤਰ ਵਧਦੀ ਗਿਣਤੀ ਦਾ ਗਿਆਨ ਹੋਇਆ। ਫਿਰ ਉਸਨੇ ਗੀਟਿਆਂ ਅਤੇ ਮਗਰੋਂ ਕੌਡੀਆਂ, ਸਿੱਕਿਆਂ ਵਰਗੀ ਕੋਈ ਚੀਜ਼ ਗਿਣਨੀ ਸਿੱਖੀ। ਇੱਕ ਢੇਰੀ ਵਿੱਚੋਂ ਇੱਕ ਇੱਕ ਗੀਟਾ ਜਾਂ ਸਿੱਕਾ ਦੂਜੀ ਢੇਰੀ ਉੱਪਰ ਪਾਉਂਦਾ ਗਿਆ। ਹਰੇਕ ਸਿੱਕੇ ਦੀ ਕੀਮਤ ਸੀ। 100 ਸਿੱਕਿਆਂ ਦੇ ਜੁੜਨ ਅਤੇ ਵਧਣ ਨਾਲ ਮਨੁੱਖੀ ਮਨ ਨੂੰ ਅਮੀਰੀ ਦਾ ਸੰਕਲਪ ਲੱਭਾ, ਜਿਸ ਦੀ ਪ੍ਰਾਪਤੀ ਮਨੁੱਖ ਦਾ ਉਦੇਸ਼ ਬਣ ਗਈ। ਇਵੇਂ ਮਨੁੱਖ ਨੂੰ ਲਾਲਚ ਦਾ ਰੋਗ ਲੱਗ ਗਿਆ ਅਤੇ ਦੌਲਤ ਦਾ ਭੂਤ ਚਿੰਬੜ ਗਿਆ। ਜਦੋਂ ਤੁਸੀਂ ਗੰਭੀਰਤਾ ਦੀ ਮੰਗ ਕਰ ਰਹੇ ਹੋਵੋ ਅਤੇ ਸਾਰੇ ਲਾਪਰਵਾਹੀ ਵਿਖਾ ਰਹੇ ਹੋਣ ਤਾਂ ਸ਼ੀਸ਼ੇ ਦਾ ਗਲਾਸ ਫਰਸ਼ 'ਤੇ ਸੁੱਟੋ। ਸਾਰੇ ਉਸਦੇ ਟੁੱਟਣ ਦੀ ਆਵਾਜ਼ ਨਾਲ ਗੰਭੀਰ ਹੋ ਜਾਣਗੇ। ਇੱਕ ਫਿਲਮ ਡਾਇਰੈਕਟਰ ਅਜਿਹੇ ਢੰਗਾਂ ਨਾਲ ਆਪਣੇ ਅਦਾਕਾਰਾਂ ਦੀ ਮਾਨਸਿਕ ਸਥਿਤੀ ਉਸਾਰਦਾ ਸੀ। ਜੇ ਕਿਸੇ ਦੀਆਂ ਆਦਤਾਂ ਉਸਦੇ ਕਿੱਤੇ ਵਿੱਚ ਦਖਲ ਦੇਣ ਲੱਗ ਪੈਣ ਤਾਂ ਉਸਦਾ ਟੁੱਟਣਾ ਆਰੰਭ ਹੋ ਜਾਂਦਾ ਹੈ। ਇੱਕ ਡਾਕਟਰ ਚੰਗਾ ਸੀ, ਪਰ ਸ਼ਰਾਬ ਪੀਣ ਦੀ ਆਦਤ ਸੀ। ਸ਼ਰਾਬ ਪੀਣ ਦੇ ਬਾਵਜੂਦ ਉਹ ਡਾਕਟਰ ਵਜੋਂ ਸਫਲ ਅਤੇ ਮਾਹਿਰ ਸੀ। ਦਿਨ ਦੌਰਾਨ ਵੀ ਪੀਣ ਲੱਗ ਪਿਆ, ਹਸਪਤਾਲ ਵਿੱਚ ਵੀ ਪੀਣ ਲੱਗ ਪਿਆ। ਸ਼ਰਾਬ ਵੱਧਦੀ ਗਈ, ਮੁਹਾਰਤ ਘਟਦੀ ਗਈ ਅਤੇ ਉਹ ਪ੍ਰਸਿੱਧ ਡਾਕਟਰ ਸ਼ਰਾਬ ਪੀਣ ਕਾਰਨ ਬਦਨਾਮ ਅਤੇ ਬਰਬਾਦ ਹੋ ਗਿਆ। ਅਜਿਹਾ ਜੀਵਨ ਦੇ ਕਈ ਖੇਤਰਾਂ ਵਿੱਚ ਵਾਪਰਦਾ ਹੈ। ਵਿਕਾਸ ਅਤੇ ਵਿਨਾਸ਼ ਦੇ ਨੇਮ ਪ੍ਰਤੱਖ ਹਨ। ਲਖਨਊ ਰਹਿੰਦੇ ਇੱਕ ਵਿਅਕਤੀ ਨੇ ਇੱਕ ਤੋਤਾ ਪਾਲਿਆ ਹੋਇਆ ਸੀ, ਜਿਹੜਾ ਸਵੇਰੇ ਮਾਲਕ ਨੂੰ ਜਗਾਉਣ ਲਈ ਕਿਹਾ ਕਰਦਾ ਸੀ, "ਹਜ਼ੂਰ ਜਾਗੀਏ, ਆਪਨੇ ਕਾਮ ਪਰ ਜਾਣਾ ਹੈ।" ਮਾਲਕ ਦੀ ਪੰਜਾਬ ਵਿੱਚ ਬਦਲੀ ਹੋ ਗਈ। ਤੋਤੇ ਨੇ ਵੀ ਪੰਜਾਬੀ ਸਿੱਖ ਲਈ ਅਤੇ ਪੂਰਾ ਪੰਜਾਬੀ ਬਣ ਕੇ ਕਹਿਣ ਲੱਗ ਪਿਆ, "ਉੱਠ ਓਏ ਕੰਜਰਾ, ਅੱਜ ਕੰਮ 'ਤੇ ਤੇਰਾ ਪਿਓ ਜਾਵੇਗਾ।" ਸੋਹਣੀ ਇਸਤਰੀ ਦਾ ਜੁਰਮ ਗਲਤੀ ਹੀ ਲੱਗਦਾ ਹੈ ਅਤੇ ਕੋਝੀ ਇਸਤਰੀ ਦੀ ਗਲਤੀ ਵੀ ਜੁਰਮ ਲੱਗਦੀ ਹੈ। ਆਪਣੇ ਪਤੀ ਨੂੰ ਮਾਰਨ ਦੇ ਜੁਰਮ ਵਿੱਚ ਕੁਝ ਲੋਕਾਂ ਨੂੰ ਸਜ਼ਾ ਦੇ ਸੰਬੰਧ ਵਿੱਚ ਰਾਏ ਦੇਣ ਲਈ ਕਿਹਾ ਗਿਆ। ਕੁਝ ਨੂੰ ਜੁਰਮ ਕਰਨ ਵਾਲੀ ਸੋਹਣੀ ਇਸਤਰੀ ਅਤੇ ਬਾਕੀਆਂ ਨੂੰ ਕੋਝੀ ਇਸਤਰੀ ਦੀ ਫੋਟੋ ਭੇਜੀ ਗਈ। ਸੋਹਣੀ ਇਸਤਰੀ ਦੀ ਫੋਟੋ ਵੇਖਣ ਵਾਲਿਆਂ ਪੁਰਸ਼ਾਂ ਨੇ ਸਬੂਤ ਔਰਤ ਦੇ ਵਿਰੁੱਧ ਹੋਣ ਦੇ ਬਾਵਜੂਦ ਉਸ ਨੂੰ ਦੋਸ਼ੀ ਨਾ ਦੱਸਿਆ, ਜਦੋਂ ਕਿ ਕੋਝੀ ਇਸਤਰੀ ਵਾਲੀ ਫੋਟੋ ਵਾਲੇ ਪੁਰਸ਼ਾਂ ਨੇ ਉਸ ਨੂੰ ਸਖਤ ਸਜ਼ਾ ਦੇਣ ਦੀ ਸਿਫਾਰਸ਼ ਕੀਤੀ। ਸੋਹਣੀ ਇਸਤਰੀ ਵਾਲੇ ਪੁਰਸ਼ਾਂ ਦੀ ਰਾਏ ਸੀ ਕਿ ਇਤਨੀ ਸੋਹਣੀ ਇਸਤਰੀ ਜੇਲ੍ਹ ਨਹੀਂ ਜਾਣੀ ਚਾਹੀਦੀ। ਬਾਕੀਆਂ ਦੀ ਰਾਏ ਸੀ ਕਿ ਇਤਨੀ ਕੋਝੀ ਇਸਤਰੀ ਜੇਲ੍ਹ ਤੋਂ ਬਾਹਰ ਨਹੀਂ ਰਹਿਣੀ ਚਾਹੀਦੀ। ਭੇਦਭਾਵ ਕਰਨ ਦੇ ਅਨੇਕਾਂ ਆਧਾਰ ਹੁੰਦੇ ਹਨ।
ਸ਼ੇਰ ਬਿਮਾਰ ਸੀ। ਸਾਰੇ ਜੀਵ ਹਾਲ-ਚਾਲ ਪੁੱਛਣ ਆਏ। ਲੂੰਬੜ ਨਾ ਆਇਆ। ਬਘਿਆੜ ਨੇ ਲੂੰਬੜ ਨਾਲ ਆਪਣੀ ਪੁਰਾਣੀ ਰੜਕ ਕੱਢਣ ਲਈ ਸ਼ੇਰ ਨੂੰ ਦੱਸਿਆ, "ਲੂੰਬੜ ਤੁਹਾਡਾ ਸਤਿਕਾਰ ਨਹੀਂ ਕਰਦਾ। ਵੇਖੋ, ਆਇਆ ਹੀ ਨਹੀਂ।" ਇਤਨੇ ਵਿੱਚ ਲੂੰਬੜ ਆ ਗਿਆ। ਲੂੰਬੜ ਨੇ ਬਘਿਆੜ ਦੇ ਅੰਤਲੇ ਸ਼ਬਦ ਸੁਣ ਲਏ ਸਨ। ਦੇਰ ਨਾਲ ਆਉਣ ਕਰਕੇ ਸ਼ੇਰ ਨੇ ਲੂੰਬੜ ਵੱਲ ਗੁੱਸੇ ਨਾਲ ਵੇਖਿਆ। ਲੂੰਬੜ ਨੇ ਮੌਕਾ ਸੰਭਾਲਦਿਆਂ ਕਿਹਾ, "ਜਨਾਬ, ਤੁਸੀਂ ਮੇਰੀਆਂ ਸੇਵਾਵਾਂ ਦਾ ਕੋਈ ਅਨੁਮਾਨ ਲਾਇਐ? ਮੈਂ ਦੂਰ-ਦੂਰ ਤੱਕ ਦੇ ਹਕੀਮਾਂ ਡਾਕਟਰਾਂ ਤੋਂ ਤੁਹਾਡੀ ਬਿਮਾਰੀ ਦਾ ਇਲਾਜ ਪੁੱਛ ਕੇ ਆਇਆ ਹਾਂ। ਮੈਂ ਉਦੋਂ ਹੀ ਆਉਣਾ ਸੀ, ਜਦੋਂ ਇਲਾਜ ਲੱਭਦਾ। ਦੇਰ ਤਾਂ ਹੋਣੀ ਹੀ ਸੀ। ਉਹ ਇਲਾਜ ਇਹ ਹੈ ਕਿ ਤੁਹਾਨੂੰ ਇੱਕ ਬਘਿਆੜ ਨੂੰ ਮਾਰਨਾ ਪਏਗਾ ਅਤੇ ਉਸ ਦੀ ਨਿੱਘੀ ਚਮੜੀ ਨੂੰ ਆਪਣੇ ਦੁਆਲੇ ਲਪੇਟਣਾ ਪਏਗਾ। ਜਦੋਂ ਉਸ ਦੀ ਗਰਮੀ ਤੁਹਾਡੇ ਸਰੀਰ ਨੂੰ ਮਿਲੇਗੀ ਤਾਂ ਉਸ ਨਾਲ ਤੁਹਾਡਾ ਰੋਗ ਦੂਰ ਹੋਵੇਗਾ। ਸ਼ੇਰ ਨੇ ਬਘਿਆੜ ਨੂੰ ਮਾਰਨ ਲਈ ਇਸ਼ਾਰੇ ਨਾਲ ਬੁਲਾਇਆ। ਜਦੋਂ ਬਘਿਆੜ ਲੂੰਬੜ ਕੋਲੋਂ ਲੰਘ ਰਿਹਾ ਸੀ ਤਾਂ ਲੂੰਬੜ ਨੇ ਕਿਹਾ, "ਮੇਰੀ ਸ਼ਿਕਾਇਤ ਨਹੀਂ, ਪ੍ਰਸ਼ੰਸਾ ਕਰਨੀ ਸੀ।" ਇਹ ਭੁਲੇਖਾ ਰਿਹਾ ਹੈ ਕਿ ਕਿਲ੍ਹੇ ਬੜੇ ਮਜ਼ਬੂਤ ਹੁੰਦੇ ਸਨ। ਕਿਲ੍ਹੇ ਦੇ ਅੰਦਰ ਡਰੇ ਹੋਏ, ਨਿਰਾਸ਼ ਲੋਕ ਰਹਿੰਦੇ ਸਨ। ਹਮਲਾਵਰ ਫ਼ੌਜ ਮੁੱਖ ਦਰਵਾਜ਼ੇ ਰਾਹੀਂ ਅੰਦਰ ਨਹੀਂ ਵੜਦੀ, ਪਾਸੇ ਦੀ ਕੰਧ ਵਿੱਚ ਪਾੜ ਪਾ ਕੇ ਅੰਦਰ ਘੁਸਦੀ ਹੈ। ਮੁੱਖ ਦੁਆਰ ਰਾਹੀਂ ਤਾਂ ਹੀ ਵੜਿਆ ਜਾਂਦਾ ਹੈ ਜੇ ਕਿਲ੍ਹਾ ਆਪਣੇ ਕਬਜ਼ੇ ਵਿੱਚ ਹੋਵੇ। ਕਿਲ੍ਹੇ ਨੂੰ ਘੇਰਾ ਪਾਉਣ ਵਾਲੇ ਬਾਹਰਲੇ ਇੱਧਰ-ਉੱਧਰ ਜਾ ਸਕਦੇ ਹਨ, ਅੰਦਰਲੇ ਆ-ਜਾ ਨਹੀਂ ਸਕਦੇ। ਅੰਦਰ ਗੰਦਗੀ ਫੈਲਣ ਕਰਕੇ ਬਿਮਾਰੀ ਫੈਲ ਜਾਂਦੀ ਹੈ। ਬਾਹਰੋਂ ਅੰਦਰ ਨਾ ਜਾ ਸਕਣਾ ਉਤਨਾ ਪਰੇਸ਼ਾਨ ਨਹੀਂ ਕਰਦਾ, ਜਿਤਨਾ ਕਿਸੇ ਤੰਗ ਥਾਂ ਵਿੱਚ ਅੰਦਰ ਬੰਦ ਹੋ ਜਾਣਾ ਕਰਦਾ ਹੈ। ਇਹਨਾਂ ਕਾਰਨਾਂ ਕਰਕੇ ਕਿਲ੍ਹਿਆਂ ਦਾ ਮਹੱਤਵ ਜਾਂਦਾ ਰਿਹਾ ਅਤੇ ਤੋਪਾਂ ਨੇ ਕਿਲ੍ਹਿਆਂ ਦਾ ਭੋਗ ਹੀ ਪਾ ਦਿੱਤਾ। ਕਿਸੇ ਵੇਲੇ ਯੂਰਪ ਵਿੱਚ ਕਲਾ ਦੇ ਖੇਤਰ ਵਿੱਚ ਪੜੇਯਥਾਰਥਵਾਦੀ ਲਹਿਰ ਚੱਲੀ ਸੀ, ਜਿਸ ਦਾ ਅਰਥ ਸੀ ਤਰਕਹੀਣ ਵਿਹਾਰ ਜਾਂ ਊਲ-ਜਲੂਲ ਵਸਤਾਂ ਨਾਲ ਧਿਆਨ ਖਿੱਚਣਾ। ਡਾਲੀ ਨਾਂ ਦੇ ਚਿੱਤਰਕਾਰ ਨੇ ਲੈਨਿਨ ਦਾ ਇੱਕ ਚਿੱਤਰ ਬਣਾਇਆ ਸੀ, ਜਿਸ ਵਿੱਚ ਉਸਨੇ ਲੈਨਿਨ ਦਾ ਪਿੱਛਾ ਬੜਾ ਭਾਰੀ ਵਿਖਾਇਆ ਸੀ। ਇਸ ਚਿੱਤਰ ਦੀ ਆਲੋਚਨਾ ਹੋਈ, ਜਿਸ ਦੇ ਉੱਤਰ ਵਿੱਚ ਡਾਲੀ ਨੇ ਕਿਹਾ ਕਿ ਲੈਨਿਨ ਦੇ ਭਾਰੇ ਪਿੱਛੇ ਵਾਲਾ ਚਿੱਤਰ ਉਸਨੇ ਇੱਕ ਸੁਪਨੇ ਦੇ ਆਧਾਰ 'ਤੇ ਬਣਾਇਆ ਸੀ ਅਤੇ ਮਸਲਾ ਲੈਨਿਨ ਪ੍ਰਤੀ ਅਪਮਾਨ ਜਾਂ ਸਤਿਕਾਰ ਦਾ ਨਹੀਂ, ਮੈਂ ਤਾਂ ਕਲਾ ਦਾ ਮੁਹਾਨ ਬਦਲ ਰਿਹਾ ਸੀ। ਇੱਕ ਥਾਂ 'ਤੇ ਚਿੰਤਕ ਬਰੈਟਨ ਨੇ ਭਾਸ਼ਣ ਦੇਣਾ ਸੀ। ਜਦੋਂ ਭਾਸ਼ਣ ਸੁਣਨ ਲਈ ਸਰੋਤੇ ਬੁਲਾਰੇ ਨੂੰ ਉਡੀਕ ਰਹੇ ਸੀ ਤਾਂ ਡਾਲੀ ਅੱਧੀ ਦਰਜਨ ਰੰਗ-ਬਰੰਗੀਆਂ ਸਵੈਟਰਾਂ ਪਾ ਕੇ ਮੂੰਹ ਵਿੱਚ ਥਰਮਾਮੀਟਰ ਨਾਲ ਹਾਲ ਵਿੱਚ ਦਾਖ਼ਲ ਹੋਇਆ। ਭਾਸ਼ਣ ਕਿਸੇ ਹੋਰ ਨੇ ਦੇਣਾ ਸੀ, ਪਰ ਧਿਆਨ ਸਾਰਾ ਥਰਮਾਮੀਟਰ ਵਾਲੇ ਨੇ ਮੱਲਿਆ ਹੋਇਆ ਸੀ। ਜਦੋਂ ਬਰੈਟਨ ਨੇ ਭਾਸ਼ਣ ਆਰੰਭ ਕੀਤਾ, ਉਸੇ ਵੇਲੇ ਡਾਲੀ ਨੇ ਸਵੈਟਰਾਂ ਲਾਹੁਣੀਆਂ ਆਰੰਭ ਕਰ ਦਿੱਤੀਆਂ। ਉਹ ਫ਼ਜ਼ੂਲ ਚੀਜ਼ਾਂ ਵੱਲ ਧਿਆਨ ਖਿੱਚ ਰਿਹਾ ਸੀ। ਡਾਲੀ ਇੱਕ ਵੀ ਸ਼ਬਦ ਨਾ ਬੋਲਿਆ, ਪਰ ਉਸਨੇ ਦੱਸ ਦਿੱਤਾ ਕਿ ਪੜੇਯਥਾਰਥਵਾਦ ਕੀ ਹੁੰਦਾ ਹੈ।
ਹਕੂਮਤ ਦੇ ਉੱਪਰਲੇ ਮੰਡਲਾਂ ਵਿੱਚ ਸਭ ਕੁਝ ਵਿਉਂਤ ਬਣਾ ਕੇ ਕੀਤਾ ਜਾਂਦਾ ਹੈ। 1940 ਵਿੱਚ ਰੂਜ਼ਵੈਲਟ ਅਮਰੀਕਾ ਦਾ ਦੋ ਵਾਰ ਰਾਸ਼ਟਰਪਤੀ ਬਣ ਚੁੱਕਿਆ ਸੀ। ਤੀਜੀ ਵਾਰ ਚੁਣੇ ਜਾਣ ਦਾ ਵਿਧਾਨ ਨਹੀਂ ਸੀ। ਯੂਰਪ ਵਿੱਚ ਦੂਜਾ ਵਿਸ਼ਵ ਯੁੱਧ ਚੱਲ ਰਿਹਾ ਸੀ। ਅਮਰੀਕਾ ਅਜੇ ਯੁੱਧ ਵਿੱਚ ਸ਼ਾਮਲ ਨਹੀਂ ਸੀ ਹੋਇਆ, ਪਰ ਸ਼ਾਮਲ ਹੋਣ ਦੀ ਤਿਆਰੀ ਹੋ ਰਹੀ ਸੀ। ਰੂਜ਼ਵੈਲਟ ਦੀ ਪਾਰਟੀ ਉਮੀਦਵਾਰ ਲੱਭ ਰਹੀ ਸੀ। ਉਸ ਵੇਲੇ ਰੂਜ਼ਵੈਲਟ ਨੇ ਐਲਾਨ ਕੀਤਾ ਕਿ ਉਹ ਚੋਣ ਨਹੀਂ ਲੜੇਗਾ, ਪਰ ਅੰਦਰੋਂ ਉਹ ਲੜਨਾ ਚਾਹੁੰਦਾ ਸੀ। ਉਸਨੇ ਕਈਆਂ ਨੂੰ ਹੱਲਾਸ਼ੇਰੀ ਦੇ ਕੇ ਉਮੀਦਵਾਰ ਬਣਵਾ ਦਿੱਤਾ। ਜਿਸ 3 ਰੋਜ਼ਾ ਕਾਨਫਰੰਸ ਵਿੱਚ ਉਮੀਦਵਾਰ ਦਾ ਫੈਸਲਾ ਹੋਣਾ ਸੀ, ਅਨੇਕਾਂ ਉਮੀਦਵਾਰਾਂ ਕਾਰਨ ਫੈਸਲਾ ਹੀ ਨਾ ਹੋ ਸਕਿਆ। ਰੂਜ਼ਵੈਲਟ ਨੇ ਇੱਕ ਉਮੀਦਵਾਰ ਤੋਂ ਆਪਣੀਆਂ ਪ੍ਰਾਪਤੀਆਂ ਦੀ ਪ੍ਰਸ਼ੰਸਾ ਵੀ ਕਰਵਾ ਦਿੱਤੀ। ਦੂਜੇ ਦਿਨ ਮੰਗ ਉੱਠੀ ਕਿ ਰੂਜ਼ਵੈਲਟ ਨੂੰ ਲਿਆਓ। ਰੂਜ਼ਵੈਲਟ ਹਾਜ਼ਰ ਨਹੀਂ ਸੀ। ਅਖੀਰਲੇ ਦਿਨ ਹਾਜ਼ਰ ਹੋਇਆ। ਪਾਰਟੀ ਨੇ ਐਲਾਨ ਕੀਤਾ ਕਿ ਰੂਜ਼ਵੈਲਟ ਸਾਡਾ ਉਮੀਦਵਾਰ ਹੈ। ਇਵੇਂ ਰੂਜ਼ਵੈਲਟ ਉਮੀਦਵਾਰ ਬਣਿਆ ਅਤੇ ਜਿੱਤਿਆ। ਯੁੱਧ ਅਜੇ ਚੱਲ ਰਿਹਾ ਸੀ। ਅਗਲੀ ਵਾਰੀ ਵੀ ਜਿੱਤਿਆ। ਸਭ ਕੁਝ ਸੁਭਾਵਿਕ ਦਿਖਾਈ ਦੇ ਰਿਹਾ ਸੀ, ਪਰ ਹਰ ਪੱਖ ਸਿਆਣਪ ਨਾਲ ਵਿਉਂਤਿਆ ਗਿਆ ਸੀ। ਇਸੇ ਕਰਕੇ ਰੂਜ਼ਵੈਲਟ ਨੂੰ ਮੁਸਕਰਾਹਟ ਵਾਲਾ ਲੂੰਬੜ ਕਿਹਾ ਜਾਂਦਾ ਰਿਹਾ ਹੈ। ਪਤੀ-ਪਤਨੀ ਵਿਚਲਾ ਰਿਸ਼ਤਾ ਠੰਡਾ ਹੋ ਗਿਆ ਸੀ। ਵੱਖ ਰਹਿ ਰਹੇ ਸਨ। ਇੱਕ ਸਾਂਝੇ ਸ਼ੁਭ-ਚਿੰਤਕ ਦੇ ਯਤਨਾਂ ਨਾਲ ਦੋਵੇਂ ਇੱਕ ਹੋਟਲ ਵਿੱਚ ਮਿਲੇ। ਪਤੀ ਨੇ ਕੁਝ ਕਿਹਾ ਜਿਸ ਨੂੰ ਪਤਨੀ ਨੇ ਅਪਮਾਨ ਸਮਝਿਆ ਅਤੇ ਉਹ ਉੱਠ ਕੇ ਜਾਣ ਲੱਗੀ। ਪਤੀ ਨੂੰ ਪਤਾ ਸੀ ਕਿ ਇਹ ਗੱਲਬਾਤ ਟੁੱਟਣ ਉਪਰੰਤ ਉਹ ਕਦੇ ਨਹੀਂ ਆਵੇਗੀ। ਪਤਨੀ ਖਲੋਤੀ ਸੀ। ਪਤੀ ਨੇ ਕਿਹਾ, "ਕੁਝ ਚੰਗਾ ਵੀ ਕਹਿ।" ਇਹੋ ਜਿਹਾ ਵਾਕ ਪਤੀ ਨੇ ਪਹਿਲੀ ਵਾਰ ਬੋਲਿਆ ਸੀ। ਪਤੀ ਪਤਨੀ ਦਾ ਪ੍ਰਤੀਕਰਮ ਉਡੀਕ ਰਿਹਾ ਸੀ। ਜਦੋਂ ਪਤਨੀ ਕੁਝ ਨਾ ਬੋਲੀ ਤਾਂ ਪਤੀ ਨੇ ਕਿਹਾ, "ਮੇਰੇ ਤੋਂ ਜ਼ਰੂਰ ਕਈ ਵਧੀਕੀਆਂ ਹੋਈਆਂ ਹੋਣਗੀਆਂ। ਹੁਣ ਤੂੰ ਮੈਨੂੰ ਚੰਗਾ ਇਨਸਾਨ, ਚੰਗਾ ਪਤੀ ਅਤੇ ਚੰਗਾ ਪਿਤਾ ਬਣਨ ਵਿੱਚ ਮਦਦ ਕਰ।" ਨਿਰਸੰਦੇਹ ਇਹ ਗਲਤਫਹਿਮੀਆਂ ਦੂਰ ਕਰਨ ਵਾਲੀ ਅਤੇ ਆਪਣਾ ਦੋਸ਼ ਸਵੀਕਾਰਨ ਵਾਲੀ ਅਤੇ ਜਿੱਦ ਨੂੰ ਤਿਆਗਣ ਵਾਲੀ ਗੱਲਬਾਤ ਸੀ। ਜਾਣ ਲਈ ਤਿਆਰ ਖਲੋਤੀ ਪਤਨੀ ਬਹਿ ਗਈ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।